A B P Sanjha, ਤੁਹਾਨੂੰ ਰੱਖੇ ਅੱਗੇ।
ਇਸ ਪਰਿਵਾਰ ਦੀ ਚਿੰਤਾ ਹਰ ਦਿਨ ਵੱਧ ਰਹੀ ਹੈ, ਕਿਉਂਕਿ ਇਸ ਘਰ ਦਾ ਮੈਂਬਰ kirpal ਸਿੰਘ pakistan ਦੀ ਜੇਲ੍ਹ 'ਚ ਬਾਈ ਸਾਲਾਂ ਤੋਂ ਕੈਦ ਹੈ। ਉਸ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ ਤੇ ਹੁਣ ਜਦ ਅਚਾਨਕ pakistan ਨੇ ਫੈਸਲਾ ਲਿਆ ਹੈ ਫਾਂਸੀ ਦੀ ਸਜ਼ਾ ਸੁਣਾਏ ਜਾ ਚੁੱਕੇ ਮੁਜਰਮਾਂ ਨੂੰ ਫਾਂਸੀ ਦੇ ਤਖਤੇ ਤੇ ਚੜਾਉਣ ਦਾ, ਤਾਂ ਇਸ ਪਰਿਵਾਰ ਤੇ ਸੋਚੋ ਕੀ ਬੀਤ ਰਹੀ ਹੋਵੇਗੀ।
ਅ, ਪੰਜ ਚਾਰ ਦਿਨ ਪਹਿਲਾਂ ਮੈਂ ਗੱਲ ਸੁਣੀ ਸੀ ਕਿ ਜੋ ਬੱਚਿਆਂ ਦੇ ਹਮਲਾ ਕੀਤਾ pakistan ਦੇ ਵਿੱਚ, pakistan ਦੀ ਸਰਕਾਰ ਨੇ ਕਾਨੂੰਨ ਬਣਾਇਆ ਕਿ ਜੋ ਅੱਠ ਸੌ ਮਿਲੀਟੈਂਟ ਜਾਂ ਕੈਦੀ ਆ, ਅੱਤਵਾਦੀ ਹੈ, ਇਹਨਾਂ ਨੂੰ ਫਾਂਸੀ ਸਜ਼ਾ ਦਿੱਤੀ ਜਾਣੀ ਆ ਤੇ ਮੇਰਾ ਚਾਚਾ ਜੀ ਨਿਰਦੋਸ਼ ਆ ਤੇ ਮੈਂ ਭਾਰਤੀ ਸਰ- ਸਰਕਾਰ ਅੱਗੇ ਇਹੋ ਹੀ ਬੇਨਤੀ ਕਰਨਾ ਵੀ ਇਹਨੂੰ ਇੰਡੀਆ 'ਚ ਵਾਪਸ ਲਿਆਂਦਾ ਜਾਵੇ।
ਇੱਕ ਤਾਂ ਬਾਈ ਸਾਲ ਹੋ ਗਏ kirpal ਨੇ ਨਾ ਗਲੀਆਂ 'ਚ ਪੈਰ ਨਹੀਂ ਪਾਇਆ, ਡੇਢ ਸਾਲ ਹੋ ਗਏ ਨਾ ਚਿੱਠੀ ਆਈ ਤੇ ਨਾ ਕੋਈ ਸੰਦੇਸ਼। ਉਸ ਦੀ ਸੁੱਖ ਸਾਂਦ ਦੀ ਖਬਰ ਆਉਣ ਦੀ ਬਜਾਏ ਜਦ ਇਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ ਤਾਂ ਪਰਿਵਾਰ ਦਾ ਚਿੰਤਾ ਕਰਨਾ ਲਾਜ਼ਮੀ ਹੈ। ਪਰ ਹੁਣ ਭਾਰਤ ਸਰਕਾਰ ਇਸ ਪੂਰੇ ਮਾਮਲੇ 'ਚ ਇਸ ਪਰਿਵਾਰ ਦੀ ਕੀ ਮਦਦ ਕਰਦੀ ਹੈ, ਇਸ ਦੀ ਉਡੀਕ ਇਹ ਪਰਿਵਾਰ ਕਰ ਰਿਹਾ ਹੈ।
A B P Sanjha, ਤੁਹਾਨੂੰ ਰੱਖੇ ਅੱਗੇ।